ਫਗਵਾੜਾ ਜੀਟੀ ਰੋਡ ਉੱਤੇ ਗੰਨਿਆਂ ਦੇ ਨਾਲ ਭਰੀ ਇੱਕ ਟਰਾਲੀ ਪਲਟ ਕੇ ਡਿੱਗੀ ਗੱਡੀ ਦੇ ਉੱਪਰ, ਜਿਸ ਵਿੱਚ ਕਾਰ ਚਾਲਕ ਨੂੰ ਬਾਹਰ ਕੱਢ ਲਿਆ ਗਿਆ, ਪਰ ਗੰਨਿਆਂ ਦੀ ਟਰਾਲੀ ਪਲਟਣ ਕਾਰਨ ਰਸਤਾ ਪੂਰੀ ਤਰ੍ਹਾਂ ਜਾਮ ਹੋ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕੀਤੀ ਕਾਰਵਾਈ ਸ਼ੁਰੂ।
ਬਚਾਅ ਹੋ ਗਿਆ।
ਇਹ ਕਿੱਡਾ ਬਚਾਅ ਹੋਇਆ।
ਹਾਂਜੀ ਸਰ, ਕੀ ਮਾਮਲਾ ਜੀ?
ਮੈਂ ASI ਬਖਸ਼ੀਸ਼ ਰਾਮ, PCR ਫਗਵਾੜੇ ਤੋਂ। ਸਾਨੂੰ ਇੱਕ ਮੈਸੇਜ ਆਇਆ ਸੀਗਾ ਵੀ ਟਰਾਲੀ ਇੱਕ ਗੰਨਿਆਂ ਨਾਲ ਲੱਦੀ ਹੋਈ ਜਦੋਂ ਮੁੜ ਲੱਗੀ ਆ ਤੇ ਉਦੋਂ ਗਿਰ ਗਈ ਤੇ ਪਲਟ ਗਈ ਆ। ਪਲਟਣ ਦੇ ਨਾਲ ਰਸਤਾ ਜਿਹੜਾ ਜਾਮ ਹੋ ਗਿਆ। ਇੱਕ ਪਿੱਛੇ ਜਿਹੜੀ ਕਾਰ ਸੀਗੀ, ਕਾਰ ਉਹਦੇ ਥੱਲੇ ਆ ਗਈ। ਉਹਦੇ ਵਿੱਚ ਜਿਹੜਾ ਡਰਾਈਵਰ ਸੀਗਾ, ਪਰ ਬਚਾਅ ਹੋ ਗਿਆ, ਉਹਨਾਂ ਨੂੰ ਕੱਢ ਲਿਆ ਬਾਹਰ। ਤੇ ਹੁਣ ਅਸੀਂ ਰਸਤਾ ਜਿਹੜਾ ਸਾਫ਼ ਕਰਾਉਣ ਦੇ ਆ, ਰਸਤਾ ਅਸੀਂ ਸਾਫ਼ ਕਰਾਉਣ ਦੇ ਆ ਵੀ ਲੋਕਾਂ ਨੂੰ ਅਸੀਂ ਜਿਹੜੇ ਆਰਾਮ ਨਾਲ ਲੰਘ ਸਕਣ।
ਸਰ, ਕੀ ਕਾਰਵਾਈ ਕੀਤੀ ਜਾਊਗੀ ਜੀ ਹੁਣ?
ਕਾਰਵਾਈ ਇਦਾਂ ਹੈ ਵੀ ਜਿਹੜਾ ਟਰਾਲੀ ਵਾਲਾ ਡਰਾਈਵਰ ਉਹ ਵੀ ਆ ਗਿਆ ਆ, ਉਹਦੇ ਹੋਰ ਵੀ ਜਿਹੜੇ ਅਸੀਂ ਰਿਸ਼ਤੇਦਾਰ ਆ ਗਏ ਆ ਇੱਥੇ, ਉਹ ਹੋਰ ਟਰਾਲੀ ਮੰਗਾ ਕੇ ਅਸੀਂ ਤੇ ਉਸ ਅਸੀਂ ਭਰਾ ਰਹੇ ਹਾਂ, ਸਾਫ਼ ਕਰਾ ਰਹੇ ਜਗ੍ਹਾ। ਤੇ ਬਾਕੀ ਥਾਣੇ ਤੋਂ ਆਈਓ ਆਇਆ ਸੀਗਾ, ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਜੋ ਬਾਈ ਕੀਤੀ ਜਾਊ।